ਚਲੋ, ਤੁਸੀਂ ਦੇਖ ਰਹੇ ਹੋ sachmail News Punjab, ਮੈਂ ਵਿੱਕੀ ਵਿਰਕ। ਇਸ ਟਾਈਮ ਮੌਜੂਦ ਸੀ ਘੱਗੇ ਥਾਣੇ ਦੇ ਵਿੱਚ। ਇੱਥੇ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਇੱਕ ਲੇਡੀਜ਼ ਵੱਲੋਂ ਕੁਝ ਜਿਹੜੀ ਨਜਾਇਜ਼ ਸ਼ਰਾਬ ਬਰਾਮਦ ਹੋਈ ਹੈ ਔਰ ਆਪਾਂ ਕਹਿ ਸਕਦੇ ਹਾਂ ਕਿ ਅ, ਘੱਗਾ ਪੁਲਿਸ ਦੀ ਇੱਕ ਵੱਡੀ ਕਾਮਯਾਬੀ ਆਪਾਂ ਕਹਿ ਸਕਦੇ ਹਾਂ। ਇਹਨਾਂ ਵੱਲੋਂ ਜਿਹੜੀ ਲੇਡੀਜ਼ ਹੈ ਉਹਨੂੰ ਗ੍ਰਿਫਤਾਰ ਵੀ ਕੀਤਾ ਗਿਆ। ਅ, ਸਾਰੀ ਘਟਨਾ ਕੀ ਸੀ, ਕਿੰਨੀਆਂ ਇਹਦੇ ਕੋਲ ਬੋਤਲਾਂ ਬਰਾਮਦ ਹੋਈਆਂ ਨੇ, ਇਹ ਤੋਂ ਆਪਾਂ ਜਾਣਕਾਰੀ ਲੈਂਦੇ ਹਾਂ ਸਰ ਜਿਹੜੇ ਸਾਡੇ ਨਾਲ ਮੌਜੂਦ ਵੀ ਹੈਗੇ ਨੇ।
ਹਾਂਜੀ ਸਰ, ਇਹ ਲੜਕੀ ਕਿੱਥੋਂ ਫੜੀ ਗਈ ਹੈ ਤੇ ਕੀ ਇਹਦੇ ਕੋਲੋਂ ਬਰਾਮਦ ਹੋਇਆ?
ਇਹ ਪਿੰਡ ਦੇਦਨਾ ਦੀ ਰਹਿਣ ਵਾਲੀ ਹੈ ਜੀ। ਇਹਦੇ ਕੋਲੋਂ ਇੱਕੀ ਬੋਤਲਾਂ ਨਜਾਇਜ਼ ਸ਼ਰਾਬ ਬਰਾਮਦ ਕੀਤੀ ਹੈ ਦੌਰਾਨੇ ਗਸ਼ਤ। ਏਐਸਆਈ ਬਲਵਿੰਦਰ ਸਿੰਘ ਸਮੇਤ ਪੁਲਿਸ ਪਾਰਟੀ ਦੇ ਗਸ਼ਤ ਦੇ ਦੌਰਾਨ ਮੌਜੂਦ ਸੀਗੇ। ਇਹਨੂੰ ਪਿੰਡ ਦੇਦਨਾ ਕੋਲੋਂ ਕਾਬੂ ਕੀਤਾ ਜੀ। ਇੱਕੀ
ਇਹਦੇ ਕੋਲ ਕਿ- ਕਿਹੜੇ ਮਾਰਕੇ ਦੀ ਸ਼ਰਾਬ ਸੀ ਜੀ?
ਇਹ ਨਜਾਇਜ਼ ਸ਼ਰਾਬ ਹੈ ਜੀ, ਘਰ ਦੀ ਕੱਢੀ ਹੋਈ ਨਜਾਇਜ਼ ਸ਼ਰਾਬ।
ਅੱਛਾ, ਮਤਲਬ ਪਹਿਲਾਂ ਤੋਂ ਵੀ ਇਹ ਕੰਮ ਕਰਦੇ ਆ ਰਹੇ ਹੋਣਗੇ ਇਹ?
ਆਹ ਦੇਖਦੇ ਹਾਂ, ਰਿਕਾਰਡ ਚੈੱਕ ਕਰਦੇ ਹਾਂ ਜੀ ਇਹਨਾਂ ਦਾ। ਅਜੇ ਫਿਲਹਾਲ ਤਾਂ ਪਹਿਲੀ ਵਾਰੀ ਕਾਬੂ ਕੀਤੀ ਹੈ।
ਇਹ ਕੱਲੀ ਫੜੀ ਗਈ ਹੈ ਜੀ?
ਕੱਲੀ ਮਿਲੀ ਹੈ ਜੀ।
ਇੱਕ ਤਾਂ ਕਹਿ ਕਹਿ ਸਕਦੇ ਹਾਂ ਕਿ ਵੱਡੀ ਕਾਮਯਾਬੀ ਹੈਗੀ ਹੈ ਹਨਾ, ਕਿਉਂਕਿ ਕੁਝ ਦਿਨ ਪਹਿਲਾਂ ਜੇ ਗੱਲ ਕਰੀ ਕੀਤੀ ਜਾਵੇ ਤਾਂ ਆਪਣੇ ਪੰਜਾਬ ਦੇ ਵਿੱਚ ਮਜੀਠੇ ਏਰੀਏ ਦੇ ਵਿੱਚ ਵੀ ਦੇਸੀ ਦਾਰੂ ਜਿਹੜੀ ਫੜੀ ਗਈ ਸੀ, ਉਹਦੇ ਨਾਲ ਕਈ ਲੋਕਾਂ ਦੀ ਅ, ਮੌਤ ਵੀ ਹੋਈ ਸੀ ਜਿਹੜੇ ਪੀਣ ਦੇ ਨਾਲ।
ਹਾਂਜੀ, ਪਿੱਛੇ ਜੀ ਇੱਕ ਮਜੀਠੇ ਏਰੀਏ ਦੇ ਵਿੱਚ ਕੁਝ ਜ਼ਹਿਰੀਲੀ ਸ਼ਰਾਬ ਪੀਣ ਨਾਲ ਕੁਝ ਲੋਕਾਂ ਦੀ ਮੌਤ ਹੋ ਗਈ ਸੀ ਤੇ ਉਦੋਂ ਤੋਂ ਹੀ ਸਾਡੇ ਸੀਨੀਅਰ ਅਫਸਰ ਸਾਹਿਬਾਨ ਮਾਨਯੋਗ ਸ੍ਰੀ ਵਰੁਣ ਸ਼ਰਮਾ ਜੀ ਐਸਐਸਪੀ ਤੇ ਮਾਨਯੋਗ ਡੀਐਸਪੀ ਇੰਦਰਪਾਲ ਚੌਹਾਨ ਵੱਲੋਂ ਸਖਤ ਹਦਾਇਤਾਂ ਨੇ, ਜੇਕਰ ਕੋਈ ਵਿਅਕਤੀ ਸ਼ਰਾਬ ਕੱਢਦਾ ਹੈ ਜਾਂ ਵੇਚਦਾ ਹੈ ਨਜਾਇਜ਼ ਸ਼ਰਾਬ ਤਾਂ ਉਹਦੇ ਖਿਲਾਫ ਤੁਰੰਤ ਕਾਰਵਾਈ ਕੀਤੀ ਜਾਵੇ।
ਬਿਲਕੁਲ।
ਅਸੀਂ ਅੱਜ ਅ, ਆਪਣੇ ਬਾਅਦ ਸਿਲਸਿਲਾ ਗਸ਼ਤ ਦੇ ਸੰਬੰਧ ਚ ਅ, ਦੇਦਨਾ ਤੋਂ ਚੁਪਕੀ ਨੂੰ ਜਾ ਰਹੇ ਸੀਗੇ ਔਰ ਇੱਕ ਲੇਡੀ ਜਿਹੜੀ ਸ਼ਮਸ਼ਾਨ ਘਾਟ ਨੂੰ ਰਸਤਾ ਜਾਂਦਾ, ਕੱਚਾ ਰਸਤਾ, ਉੱਥੇ ਇੱਕ ਕੈਨੀ ਹੱਥ 'ਚ ਫੜੀ ਆਉਂਦੀ ਦਿਖਾਈ ਦਿੱਤੀ ਹੈ। ਸ਼ੱਕ ਦੀ ਬਿਨਾਂ ਤੇ ਉਹਨੂੰ ਰੋਕ ਕੇ ਨਾਂ ਪਤਾ ਪੁੱਛਿਆ, ਜਿਹਨੇ ਆਪਣਾ ਨਾਮ ਪੂਜਾ ਰਾਣੀ ਅ, ਪਤਨੀ ਵਿੱਕੀ ਰਾਮ ਵਾਸੀ ਦੇਦਨਾ ਦੱਸਿਆ। ਜਦੋਂ ਉਹਦੀ ਕੈਨੀ ਚੈੱਕ ਕੀਤੀ ਅਸੀਂ ਤੇ ਉਹਦੇ ਚੋਂ ਜਿਹੜੀ ਇੱਕੀ ਬੋਤਲਾਂ ਨਜਾਇਜ਼ ਸ਼ਰਾਬ ਜਿਹੜੀ ਬਰਾਮਦ ਹੋਈ ਹੈ ਔਰ ਪਿੱਛੇ ਜੀ ਇਹਦੇ ਘਰ ਵਾਲਾ ਤੇ ਇੱਕ ਦਿਓਰ, ਉਦੋਂ ਤੋਂ ਵੀ ਅਸੀਂ ਜਿਹੜੀ ਹੈ ਇਹ ਤੋਂ ਸ਼ਨਾ- ਸ਼ਰਾਬ ਜਿਹੜੀ ਹੈ ਵੀਹ ਬੋਤਲਾਂ ਬਰਾਮਦ ਕਰਾਈ ਸੀਗੀ।
ਬਿਲਕੁਲ ਸਰ, ਕਿਉਂਕਿ ਹੋਰ ਵੀ ਜਿਹੜੇ ਆਪਾਂ ਨੇ ਤੁਸੀਂ ਇੱਕ ਇਹ ਵੀ ਗੱਲ ਕਰੋ ਵੀ ਜਿਹੜੇ ਆਪਣੇ ਹੋਰ ਕੁਝ ਲੋਕ ਹੈਗੇ ਨੇ ਜਿਹੜੇ ਨਜਾਇਜ਼ ਦਾਰੂ ਇਦਾਂ ਕੱਢ ਕੇ ਵੇਚਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਸਰ ਤੁਸੀਂ?
ਉਹਨਾਂ ਨੂੰ ਤਾਂ ਅਸੀਂ ਇਹੀ ਕਹਾਂਗੇ ਵੀ ਦੇਖੋ, ਇਹ ਜਿਹੜੀ ਨਜਾਇਜ਼ ਸ਼ਰਾਬ ਹੈ ਇਹ ਪਤਾ ਨਹੀਂ ਲੱਗਦਾ ਆਪਾਂ ਨੂੰ ਵੀ ਜ਼ਹਿਰੀਲੀ ਹੈ ਤਾਂ ਟ- ਨਹੀਂ ਪਤਾ ਲੱਗਦਾ।
ਬਿਲਕੁਲ।
ਠੀਕ ਹੈ ਜੀ। ਔਰ ਅਸੀਂ ਤਾਂ ਬਿਲਕੁਲ ਡੇਲੀ ਜੇਕਰ ਸਾਨੂੰ ਕੋਈ ਪਤਾ ਲੱਗਦਾ ਵੀ ਇਹ ਨਜਾਇਜ਼ ਸ਼ਰਾਬ ਕੱਢਦਾ ਜਾਂ ਵਰਦਾ, ਸਾਡੀ ਪੂਰੀ ਨਿਗਾਹ ਹੈ ਔਰ ਜਦੋਂ ਵੀ ਕੋਈ ਇਹੋ ਜਿਹਾ ਅ, ਵਿਅਕਤੀ ਪਾਇਆ ਗਿਆ, ਉਹ ਤੇ ਇਮੀਡੀਏਟਲੀ ਅਸੀਂ ਐਫ ਆਈ ਆਰ ਲੌਂਚ ਕਰਦੇ ਬਖਸ਼ਿਆ ਨਹੀਂ ਜਾਊਗਾ ਜਦੋਂ ਹੀ ਪ- ਪਰਚਾ ਦਾ।
ਵੀ ਬਖਸ਼ਿਆ ਨਹੀਂ ਜਾਏਗਾ ਕੋਈ?
ਇਹ ਸਾਰਾ ਪਰਿਵਾਰ ਹੈ, ਦਿਓਰ ਵੀ ਹੈ ਇਹਦਾ ਸ਼ਰਾਬ ਦੇ ਕੇਸ ਚ ਅੰਦਰ ਹੈ, ਇਹਦੇ ਘਰ ਵਾਲਾ ਵੀ ਵਿੱਕੀ ਰਾਮ ਉਹ ਵੀ, ਤੇ ਹੁਣ ਇਹ ਵੀ ਕੰਮ ਕਰ ਰਹੀ ਸੀ, ਇਹਨੂੰ ਵੀ ਅਸੀਂ ਫੜ ਲਿਆ ਨਾਲ ਦੀ ਨਾਲ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।